ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਰਨਾਲੇ ਜ਼ਿਲ੍ਹੇ ਤੋਂ ਵੀਰੇ ਹੋਣੀ ਆਏ ਨੇ, ਨਿਹਾਲੂ ਵਾਲੇ ਪਿੰਡ ਤੋਂ ਬਾਈ। ਮਹਿਲ ਕਲਾਂ ਤਹਿਸੀਲ ਆ ਬਾਈ ਉਹਨਾਂ ਦੀ। ਤੇ ਪਹਿਲਾਂ ਤਾਂ ਬਹੁਤ ਧੰਨਵਾਦ ਆ ਜਿਹੜਾ ਵੀਰ ਇੱਥੇ ਸਾਡੇ ਸੁਪਨਿਆਂ ਦੇ ਘਰ ਪਹੁੰਚੇ ਆ। ਕਣਕ ਦੀ ਸੇਵਾ ਲੈ ਕੇ ਆਏ ਨੇ ਵੀਰ। ਸੁਪਨਿਆਂ ਦੇ ਘਰ ਤੋਂ ਕੁਝ ਦਿਨ ਪਹਿਲਾਂ ਬੇਨਤੀ ਕੀਤੀ ਸੀ ਵੀਰਾਂ ਭੈਣਾਂ ਨੂੰ ਵੀ ਕਣਕ ਤੇ ਤੂੜੀ ਦੀ ਸੇਵਾ ਕੋਈ ਕਰ ਸਕਦਾ। ਤੂੜੀ ਤਾਂ ਇੰਨੀ ਜ਼ਿਆਦਾ ਆ ਗਈ ਵੀ ਟਿੱਬੇ ਲੱਗ ਗਏ, ਸਾਤੋਂ ਤੂੜੀ ਸਾਂਭੀ ਨਹੀਂ ਜਾ ਰਹੀ, ਇੰਨੀ ਮਹਾਰਾਜ ਦੀ ਕਿਰਪਾ ਹੋਈ ਹੈ। ਇਸੇ ਤਰ੍ਹਾਂ ਹੀ ਕਣਕ ਵੀ ਬਹੁਤ ਵੀਰਾਂ ਨੇ ਭੈਣਾਂ ਨੇ ਸਪੋਰਟ ਕੀਤੀ ਆ। ਆਪਣੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ, ਦਸਾਂ ਨੌਹਾਂ ਦੀ ਕਿਰਤ ਕਮਾਈ, ਉਹਦੇ ਵਿੱਚੋਂ ਅੱਜ ਬਾਈ ਹੁਣੀ ਅੰਨ ਦਾ ਦਾਣਾ ਲੈ ਕੇ ਆਏ ਨੇ। ਸੱਚੇ ਪਾਤਸ਼ਾਹ ਕਿਰਪਾ ਕਰਨ ਬਾਈ, ਤੰਦਰੁਸਤੀਆਂ ਬਖਸ਼ਣ। ਇਹ ਕਣਕ ਦਾ ਜਿਹੜਾ ਦਾਣਾ ਦਾਣਾ ਉਹ ਇਸ ਸੰਸਥਾ ਦੇ ਵਿੱਚ, ਇਸ ਸੰਸਥਾ ਦੇ ਕੰਮਾਂ ਦੇ ਵਿੱਚ, ਪਰਿਵਾਰ ਦੇ ਵਾਸਤੇ ਕਿਤੇ ਨਾ ਕਿਤੇ ਵਰਤੋਂ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।